ਤਾਂ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਕਾਰਨ ਜੰਗ ਦਾ ਮਾਹੌਲ ਬਣ ਰਿਹਾ ਤੇ ਕੱਲ ਰਾਤ ਨੌਂ ਵਜੇ ਤੋਂ ਸਾਢੇ ਨੌਂ ਵਜੇ ਤੱਕ ਇੱਕ ਮੌਕ ਡਰਿਲ ਕੀਤੀ ਜਾਵੇਗੀ, ਜਿਸ ਦੇ ਵਿੱਚ ਬਲੈਕਆਊਟ ਤੋਂ ਇਲਾਵਾ ਪੂਰੇ ਸ਼ਹਿਰ ਦੇ ਵਿੱਚ ਹੂਟਰ ਵਜਾਇਆ ਜਾਵੇਗਾ। ਤਾਂ ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਭਲਕੇ ਮੌਕ ਡਰਿਲ ਹੋਣ ਕਾਰਨ ਅੱਜ ਫਿਰੋਜ਼ਪੁਰ ਵਿਖੇ ਸ਼ਾਮ ਸੱਤ ਵਜੇ ਤੋਂ ਸਵਾ ਸੱਤ ਵਜੇ ਤੱਕ ਸਾਰੇ ਹੂਟਰ ਚਲਾ ਕੇ ਉਹਨਾਂ ਦੀ ਜਾਂਚ ਕੀਤੀ ਜਾਵੇਗੀ, ਤਾਂ ਜੇਕਰ ਕੋਈ ਐਮਰਜੈਂਸੀ ਹੋਵੇ ਤਾਂ ਉਹਨਾਂ ਨੂੰ ਤੁਰੰਤ ਚਲਾਇਆ ਜਾ ਸਕੇ। ਤਾਂ ਉਹਨਾਂ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਇਹ ਇੱਕ ਅਭਿਆਸ ਹੈ, ਲੋਕਾਂ ਨੂੰ ਆਪਣੇ ਘਰਾਂ ਵਿੱਚ ਹੀ ਰਹਿਣਾ ਚਾਹੀਦਾ ਹੈ, ਆਪਣੀਆਂ ਲਾਈਟਾਂ, ਇਨਵਰਟਰ ਅਤੇ ਜਨਰੇਟਰ ਨਹੀਂ ਚਲਾਉਣੇ ਚਾਹੀਦੇ। ਪੂਰਾ ਪੁਲਿਸ ਪ੍ਰਸ਼ਾਸਨ ਸੜਕਾਂ ਤੇ ਹੋਵੇਗਾ ਤੇ ਲੋਕਾਂ ਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਹੈ।
ਜੀ, ਸਤਿ ਸ਼੍ਰੀ ਅਕਾਲ। ਮੈਂ ਦੀਪਸ਼ਿਖਾ ਸ਼ਰਮਾ, ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਆਪ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਕੱਲ ਇੱਕ ਮੌਕ ਡਰਿਲ ਪਲਾਨਡ ਹੈ, ਜਿਹਦੇ ਵਿੱਚ ਅ, ਆਪਣਾ ਸਾਇਰਨ ਸਿਸਟਮਸ ਦੇ ਨਾਲ ਲੱਗ ਕੇ ਪੂਰਾ ਐਕਸਟੈਂਸਿਵ ਬਲੈਕਆਊਟ, ਜਿਵੇਂ ਅਠਤਾਲੀ ਘੰਟਾ ਪਹਿਲਾਂ ਇੱਕ ਮੌਕ ਡਰਿਲ ਹੋਈ ਸੀ, ਉਸੇ ਤਰੀਕੇ ਨਾਲ ਇਹ ਇੰਟੀਗ੍ਰੇਟਿਡ ਮੌਕ ਡਰਿਲ ਪੂਰੇ ਸ਼ਹਿਰ ਤੇ ਕੈਂਟ ਏਰੀਆ ਦੀ ਇੰਟੀਗ੍ਰੇਟਿਡ ਮੌਕ ਡਰਿਲ ਦਾ ਪਲਾਨ ਹੈ। ਉਹਦੇ ਤਹਿਤ ਉਹਦੀ ਪ੍ਰੀਪੇਅਰਡਨੈਸ ਲਈ ਅੱਜ ਸ਼ਾਮ ਸੱਤ ਤੋਂ ਸਵਾ ਸੱਤ ਵਜੇ ਤੱਕ ਜਿੰਨੇ ਆਪਣੇ C D siren, civil defence sirens ਹੈ ਪੂਰੇ ਸ਼ਹਿਰ ਵਿਖੇ ਲੱਗੇ ਹੋਏ, ਉਹਨਾਂ ਦੀ ਆਪਰੇਸ਼ਨੇਬਿਲਿਟੀ ਚੈੱਕ ਕਰਨ ਵਾਸਤੇ, ਅੱਜ ਉਹਨਾਂ ਦੀ ਫੰਕਸ਼ਨੈਲਿਟੀ ਚੈੱਕ ਕਰਨ ਵਾਸਤੇ ਸੱਤ ਤੋਂ ਸਵਾ ਸੱਤ ਅਸੀਂ ਉਹ ਸਾਇਰਨਸ ਦੀ ਸਾਊਂਡ ਜਿਹੜੀ ਹੈ ਉਹ ਚੈੱਕ ਕਰਾਵਾਂਗੇ ਕਿ ਸਾਰੇ ਸਾਇਰਨਸ ਫੰਕਸ਼ਨਲ ਹੈ ਜਾਂ ਨਹੀਂ ਹੈ। ਤਾਂ ਸੱਤ ਤੋਂ ਸਵਾ ਸੱਤ ਇਹਦੀ ਪ੍ਰੋਪਰ ਸਿਟੀ ਦੇ ਅੰਦਰ ਅ, ਮੁਨਿਆਦੀ ਕਰਾਉਣ ਵਾਸਤੇ ਵੀ ਈਓ ਸਾਹਿਬਾਨ ਇਨੀਸ਼ੀਏਟਿਵ ਲੈ ਰਹੇ ਹੈ ਅੱਜ।
ਹੈਗੀ ਹੈ ਜੀ ਸਰ।
ਅ, ਸਾਡੇ ਵੱਲੋਂ ਜਿਹੜੀ ਕੱਲ ਮਿਤੀ ਸੱਤ ਮਈ ਨੂੰ ਅਸੀਂ ਇੱਕ ਮੌਕ ਡਰਿਲ ਕਰਨੀ ਹੈ, ਜਿਸ ਦੇ ਵਿੱਚ ਨੌਂ ਤੋਂ ਰਾਤ ਨੂੰ ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਬਲੈਕਆਊਟ ਦੀ ਮੌਕ ਡਰਿਲ ਹੋਣੀ ਹੈ ਜੀ।
ਸਰ, ਕੀ ਹਥਿਆਰ ਜਿਹੜੇ ਆ ਵਰਤੇ ਜਾਣਗੇ ਮੌਕ ਡਰਿਲ ਨੂੰ ਲੈ ਕੇ, ਅ, ਕੀ ਸੁਰੱਖਿਆ ਦੇ ਪ੍ਰ- ਪ੍ਰਬੰਧ ਕੀਤੇ ਜਾਣਗੇ ਔਰ ਕੀ ਕੀਤਾ ਜਾਏਗਾ ਜੀ?
ਅ, ਸਾਡੇ ਵੱਲੋਂ ਬੜੇ ਐਲੈਬੋਰੇਟ ਸੁਰੱਖਿਆ ਪ੍ਰਬੰਧ ਹੈ। ਸਾਰੇ ਪਾਸੇ ਸ- ਨਾਕਾਬੰਦੀ ਹੋਊ ਪੁਲਿਸ ਦੀ ਤੇ ਪੁਲਿਸ ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਜਿਹਦੇ ਵਿੱਚ ਜਿਹੜੇ ਆਮ ਲੋਕ ਹੋਣਗੇ ਉਹਨਾਂ ਨੂੰ ਗਾਈਡ ਵੀ ਕੀਤਾ ਜਾਊਗਾ ਅ, ਜਿਹੜੇ ਮੌਕ ਡਰਿਲ ਦੇ ਡੂਜ਼ ਐਂਡ ਡੋਂਟਸ ਨੂੰ, ਵੀ ਆਪਣੇ ਘਰ ਦੇ ਵਿੱਚ ਰਹਿ ਕੇ ਅ, ਮੁਕੰਮਲ ਤੌਰ ਤੇ ਜਿਹੜੀ ਲਾਈਟ ਹੈ ਬੰਦ ਰੱਖਣੀ ਹੈ ਤੇ ਜਿਹੜੀਆਂ ਇਵਨ ਵਹੀਕੂਲਰ ਲਾਈਟਸ ਵਗੈਰਾ ਜਾਂ ਵਹੀਕਲਸ ਨੂੰ ਵੀ ਉਨੀ ਦੇਰ ਨੌਂ ਤੋਂ ਸਾਢੇ ਨੌਂ ਵਜੇ ਤੱਕ ਉਹ ਰਿਫਰੇਨ ਕਰਨ, ਉਹਨੂੰ ਬਾਹਰ ਲੈ ਕੇ ਆਉਣਗੇ।
ਸਰ, ਮੌਕ ਡਰਿਲ ਦੇ ਵਿੱਚ ਸਾਇਰਨ ਵੀ ਚ- ਅ, ਜਿਹੜੇ ਆ ਉਹ ਵਜਾਏ ਜਾਣਗੇ, ਚੈੱਕ ਕੀਤੇ ਜਾ ਰਹੇ ਹੋ?
ਹਾਂਜੀ, ਬਿਲਕੁਲ, ਸਾਇਰਨਸ ਦੇ ਨਾਲ ਹੀ ਲੋਕਾਂ ਨੂੰ ਉਸ ਸੰਬੰਧੀ ਦੱਸਿਆ ਜਾਊਗਾ ਵੀ ਹੁਣ ਜਿਹੜੇ ਡਰਿਲ ਦਾ ਟਾਈਮ ਸ਼ੁਰੂ ਹੋਇਆ, ਜਿਹੜੀ ਮੌਕ ਡਰਿਲ ਹੈ ਜਿਹਦੇ ਬਲੈਕਆਊਟ ਸੰਬੰਧੀ ਜਿਹੜੀ ਹੈਗੀ, ਉਹਦੇ ਬਾਰੇ ਸਾਇਰਨਸ ਦੇ ਨਾਲ ਹੀ ਪਤਾ ਲੱਗਣਾ ਹੈ।